ਹਾਂ ਸਰ ਤਾਰਾਗੜ ਪਹੁੰਚੀ ਹੈ ਕਮਿਟੀ ਨੇ ਕੀਤੀ ਹੈ ਤੇ ਮਦਦ ਕੀਤੀ ਹੈ ਬਹੁਤ ਜਨਾ ਕਰ ਤਕੋ ਤਾਰਾਗੜਾ ਜਹਰਸ਼ ਦੇ ਘਰ ਆਇਆ ਔਰ ਸਾਡਾ ਬਹੁਤ ਹੀ ਪਿਆਰਾ ਸਾਡਾ ਵਰਕਰ ਬਿੰਦੂ ਜੀ ਔਰ ਉਹ ਪਰਾਵਾਂ ਤੋਂ ਵੀ ਵੱਧ ਕਰਕੇ ਹੀ ਬੱਚਿਆਂ ਲੈ ਕੇ ਆ ਸੀ ਔਰ ਕਦੇ ਵੀ ਮੇਰੇ ਖਿਲਾਫ ਕੋਈ ਸ਼ਬਦ ਨਹੀਂ ਸੁਣਦਾ ਕਿ ਕੋਲ ਬਹੁਤ ਖੁਸ਼ਕਿਸਮਤੀ ਕਿ ਉਹਨਾਂ ਦੀ ਦਿੱਕਤ ਹੋ ਗਈ। ਕਿச்சு ਲੜਕੀ ਤੇ ਲੜਕਾ ਉਹਨਾਂ ਦੇ ਰਹਿ ਗਏ। ਇਨਕਮ ਸੋਰਸ ਕੋਈ ਨਹੀਂ। ਤੇ ਮੇਰਾ ਵੀ ਫਰਜ਼ ਬਣਦਾ ਹੈ। ਜਿਸ ਤਰ੍ਹਾਂ ਮੈਂ ਕਹ ਦਿੰਨਾ ਮੇਰਾ ਹਲਕਾ ਮੇਰਾ ਪਰਿਵਾਰ। ਕਿ ਮੇਰੇ ਪਰਿਵਾਰ ਦੇ ਵਿੱਚ ਕਿਸੇ ਨੂੰ ਕੋਈ ਨਸੀਬਤ ਆ ਜੇ ਤੇ ਭਲਚੜਾ ਮੁਕਰੀ ਹੁੰਦਾ। ਪੂਰਾ ਫਰਜ਼ ਤੇ ਬਣਦਾ ਹੀ। ਆ ਜਿਵੇਂ ਆਪਣਾ ਫਰਜ਼ ਨਿਭਾਉਣ ਵਾਸਤੇ ਆਇਆ। ਉਹਨੂੰ ਵੀ ਇਹਨੂੰ ਪੁੱਤ ਨੂੰ ਕਹਾਂ ਕਿ ਬਿਲਕੁਲ ਘਬਰਾਣਾ ਨਹੀਂ ਤੂੰ ਮੈਂ ਤੇਰੇ ਨਾਲ ਆ ਤਖੋ ਜੇ ਮੈਂ ਮੋਟਰਸਾਈਕਲ ਲੈ ਕੇ ਦਿੰਦਾ ਤੇ ਮੋਟਰਸਾਈਕਲ ਦੇ ਵਿੱਚ ਤੇਲ ਪਾਣਾ ਇਹਨੇ ਫੇਰ ਮੈਨੂੰ ਕਹ ਅਈ ਅਕਲ ਤੇਲ ਪਾਣਾ ਮੈਂ ਇਸ ਕਰਕੇ ਇਹਨੂੰ ਮੋਪੜ ਜਿਹੜੀ ਆ ਉਹ ਇਲੈਕਟ੍ਰੀਕਲ ਨਾਲ ਕੇ ਦਿੱਤੀ ਹੈ ਜਦ ਨਾਲ ਬੈਟਰੀ ਚਾਰਜ ਕਰ ਲਏਗੀ ਤੇ ਅਮਰੀਕਾ ਲਾ 110 130 ਤੱਕ ਇਹਨੇ ਮੰਨੋ ਬੈਟਰੀ ਚਾਲੂ ਹੋ ਕੇ ਚੱਲਦੀ ਰਹਿਣੀ ਹੈ ਕਿ ਮੈਂ ਤੇ ਆਪਣਾ ਫਰਜ਼ ਪੂਰਾ ਕਰਦਾ ਪਿਆ ਸਾਡਾ ਸਾਰਿਆਂ ਦਾ ਫਰਜ਼ ਬੰਦਾ ਹੈ ਜਿਹੜਾ ਆਦਮੀ ਥੋੜਾ ਜਿਹਾ ਸਹਾਇ ਹੋ ਜੇ ਪੂਰਾ ਸਾਥ ਦੇਣਾ ਚਾਹੀਦਾ ਉਹ ਮੈਂ ਆਪਣੀ ਪ੍ਰਤੀਕਿਰਿਆ ਆਈ ਪੂਰੀ ਕਰਨ ਵਾਸਤੇ ਆਇਆ ਹਾਂ ਪਰ ਮੈਂ ਬਾਬੇ ਨਾਨਕ ਕੀ ਪ੍ਰਾਰਥਨਾ ਕਰਦਾ ਉਹ ਜਿੱਥੇ ਮੇਰਾ ਭਰਾ ਹੈ ਉਹ ਲੋਰਬ ਆਪਣੀ ਜਰਨਲ ਵਿੱਚ ਨਿਵਾਸਾ ਜੇ ਔਰ ਪਿੱਛੇ ਜਿਹੜੇ ਸਾਡੇ ਬੱਚੇ ਆ ਇਹਨੋਂ ਵੀ ਰਾਜੜੀ ਕਾਟਾ ਹੋਇਆ ਉਹਦਾ ਪਰਿਵਾਰ ਨੂੰ ਮਲਬਕਸ਼ੇ ਇੱਕ ਮਲਬਕਸ਼ੇ ਕੋਰੇ ਨਰੀ ਬਾਬੇ ਨਾਲ ਅੱਗੇ ਪ੍ਰਾਰਥਨਾ ਤੇ ਇਹ ਠੀਕ ਆ ਆਪਣਾ ਜਿਹੜਾ ਟਾਈਮ ਆਪਣਾ ਕੀ ਕਰਨ ਬਹੁਤ ਬਹੁਤ ਜਲਦੀ ਮੇਰੇ ਭੈਣ ਭਰਾ ਆਏ ਨਾ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ ਜੈ ਮੇਰਾ ਨਾਮ ਕਾਜਲ ਸਾਲ ਕਾ ਬਤਾ ਇੱਕ ਵਾਰ ਲੋ ਅੱਜ ਕ ਮਦਦ ਕੀਤੀ ਇਸ ਨੂੰ ਵੀ ਦਿੱਤੀ ਹੈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਂ ਕਹ ਦਾ ਬਹੁਤ ਬਹੁਤ ਥੈਂਕਸ ਕਰਦੀ ਹਾਂ ਅੱਜ ਮੇਰੇ ਪਾਪਾ ਹੁੰਦੇ ਤਾਂ ਉਹਨਾਂ ਨੇ ਅਸੀਂ ਕਦੀ ਵੀ ਤੇ ਨਹੀਂ ਆਏ ਅੱਜ ਪਾਪਾ ਜੀ ਜਾਨ ਤੋਂ ਬਾਅਦ ਪਤਾ ਚੱਲਦਾ ਸਾਨੂੰ ਬਹੁਤ ਕਮੀ ਮਹਿਸੂਸ ਹੁੰਦੀ ਹੈ ਪਾਪਾ ਮੈਂ ਬਸ ਅੰਕਲ ਦਾ ਬਹੁਤ ਬਹੁਤ ਥੈਂਕਸ ਕਰਦੀ ਹਾਂ ਕਿ ਅੰਕਲ ਸਾਡੇ ਨਾਲ ਹੈ ਔਰ ਹਰ ਸ਼ੰਗਲ ਦਾ ਬਹੁਤ ਜ਼ਿਆਦਾ <laughs> कि मेरे पापा जानते टाइम भी कि हमेशा अंकल को करो हो केगे ओ पापा दी बद किस्मत ए अंकल कार ही नहीं मिले करो मिलते आंदे टाइम भी अंकल उ मिलना है पर नहीं मिले फिर भी बीमार होन ते मैं अंकल नु फोन किता अंक कि पापा बीमार होगे अंकल ने विदन 1 मिनट उसी टाइम कर पहुंचदे अनुसार पाए मेरे कोल ऐसे के ओ किस्मत साडी खराब ए नेक निकली ਕੀ ਦੇਖਿਆ ਨਹੀਂ ਗਿਆ اور ਵੀ ਤਨ ਅਸੀ 15 ਵੀ ਮਿੰਟ ਤੱਕ ਹੀ ਪਾਪਾ ਨੂੰ ਘਰ ਵਾਪਸ ਲੈ ਕੇ ਬੱਸ ਮੈਂ ਨਹੀਂ ਟੈਕਸ ਕਰਨਾ ਚਾਹੁੰਦਾ ਠੋਖੀ ਘੜੀ ਆ ਬਿੰਦੂ ਜੀ ਸਾਡੇ ਵਾਇਸ ਪ੍ਰਧਾਨ ਵੀ ਸਨ ਕਾਂਗਰਸ ਦੇ ਔਰ ਮੈਂਬਰ ਪੰਚਾਇਤ ਵੀਰੇ ਇਸ ਪੰਚਾਇਤ ਦੇ ਵਿੱਚ ਮੇਰੇ ਨਾਲ ਉਹ ਸਾਡਾ ਸਾਥ ਛੱਡ ਗਏ ਔਰ ਸਾਥ ਛੱਡਣ ਤੋਂ ਬਾਅਦ ਲੋਕ ਜਿਹੜੇ ਆ ਠੀਕ ਆ ਬੱਚੇ ਸਾਡੇ ਕੋ ਹੈਗੇ ਨੇ ਲੇਕਿਨ ਮੈਂ ਮੇਰੇ ਕੋ ਸ਼ਬਦ ਨਹੀਂ ਹੈਗੇ ਕਿ ਜੁਗਿੰਦਰਪਾਲ ਜੀ ਵਰਗਾ ਇਨਸਾਨ ਜਿਹੜਾ ਫਿਰ ਉੱਥੇ ਗੱਲ ਆ ਜਾਂਦੀ ਆ ਕਿ ਦੁਨੀਆ ਸਾਰੀ ਪੈਸੇ ਦੇ ਪਿੱਛੇ ਭੱਜੀ ਪਈ ਹੈ ਪੈਸਾ ਕਮਾਉਣਾ ਕਿੱਥੋਂ ਆ ਔਰ ਖਾਸ ਕਰ ਕੋਈ ਆਪਣਾ ਹੀ ਚੜਾ ਜਾਂਦਾ ਬੰਦਾ ਕੋਈ ਕਿਸੇ ਦੀ ਬਾਹ ਨਹੀਂ ਫੜਦਾ ਲੇਕਿਨ ਅੱਜ ਹੀ ਇਹਣਾ ਮੈਨੂੰ ਫੋਨ ਕੀਤਾ ਸਿਰਫ 1.5 ਘੰਟਾ ਪਹਿਲੇ ਕਿ ਮੈਂ ਆ ਰਿਹਾ ਔਰ ਇਹਣਾ ਗੱਲਾਂ ਇੱਥੇ ਗੱਲਾਂ ਮੈਨੂੰ ਤੇ ਨਹੀਂ ਜ਼ਿਆਦਾ ਆਏ ਕਰਦੀਆਂ ਮੈਨੂੰ ਥੋੜਾ ਬੈਲੈਂਸ ਠੀਕ ਨਹੀਂ ਮੇਰਾ ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਕਹਿੰਦੇ ਆ ਕਿ ਫਰਿਸ਼ਤੇ ਜਿਹੜੇ ਨੇ ਉਹ ਇੱਥੇ ਘੁੰਮਦੇ ਫਿਰਦੇ ਨੇ ਇਨਸਾਨ ਦੇ ਰੂਪ ਚ ਔਰ ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਜਗਿੰਦਰਪਾਲ ਜਿਹੜਾ ਸਾਡਾ ਭਰਾ ਉਹ ਵਕਿਆਈ ਫੁੱਲਕਾ ਫਰਿਸ਼ਤਾ ਆਦੂ ਜਾਨਾ ਜਗਿੰਦਰਪਾਲ ਗਰੀਬਾਂ ਵਿੱਚ ਆਪਾਂ ਹੁਣ ਵੀ ਆਪਾਂ ਜਾਣਾ ਇੱਕ ਹੋਰ ਸਾਡਾ ਬੱਚਾ ਸਾਡਾ ਸਾਥ ਛੱਡ ਕੇ ਚੱਲ ਗਿਆ ਹੈ ਥੋੜੀ ਬਹੁਤ ਮਦਦ ਹੁੰਦੀ ਵੀ ਕਰਨੀ ਆ ਪਰ ਹੋਰ ਵੀ ਕੋਸ਼ਿਸ਼ ਕਰਾਂਗੇ ਇਹਦੇ ਬਾਅਦ ਇੱਕ ਸਿਰਫ ਇਹਦੇ ਨਾਲ ਬੰਦੇ ਦਾ ਇਹ ਭਾਵ ਬਣ ਜਾਂਦਾ ਕਿ ਮੇਰੇ ਨਾਲ ਖੜਾ ਕੋਈ ਜਾਣਾਂ ਦੇ ਸਭ ਨੇ ਲੜਾਈ ਆਪਣੀ ਜ਼ਿੰਦਗੀ ਦੀ ਆਪ ਹੀ ਲੜਨੇ ਪੈਣੀ ਹੈ ਇਨਸਾਨ ਨੂੰ ਔਰ ਲੜਨੀ ਵੀ ਚਾਹੀਦੀ ਆ ਕੋਈ ਗੱਲ ਨਹੀਂ ਹੁੰਦੀ ਬਹੁਤ ਕੁਝ ਹੁੰਦਾ ਜ਼ਿੰਦਗੀ 'ਚ ਲੇਕਿਨ ਇਹ ਜਿਹੜਾ ਸਮਾਂ ਹੁੰਦਾ ਇਹਨੂੰ ਸੰਭਾਲਣਾ ਜਿਹੜਾ ਪਿਤਾ ਦੇ ਬਿਨਾਂ ਤੇ ਜਿਨ੍ਹਾਂ ਦੇ ਪਿਤਾ ਨਹੀਂ ਜੰਗ ਇਹਦੇ ਵਿੱਚ ਚਲੇ ਗਏ ਉਹ ਇਹੋ ਹੀ ਮਹਿਸੂਸ ਕਰ ਸਕਦੇ ਆ ਸੋ ਜਗਿੰਦਰਪਾਲ ਜੀ ਮੈਂ ਤੇ ਤੁਹਾਨੂੰ ਰੱਬ ਦਾ ਰੂਪ ਕਾਵਾਂਗਾ ਰੱਬ ਨੇ ਕਹਿੰਦੇ ਫਰਿਸ਼ਤੇ ਆਉਂਦੇ ਆ ਉਹ ਰੱਬ ਨੇ ਤੁਹਾਨੂੰ ਫਰਿਸ਼ਤਾ ਬਣਾ ਕੇ ਕੋਈ ਹਾਲਕੇ ਦੇ ਵਿੱਚ ਭੇਜਿਆ ਨਹੀਂ ਤੇ ਅੱਜ ਦਾ ਜਿਹੜਾ ਯੋਗਾ ਤੁਸੀਂ ਹਾਰ ਚੁੱਕੇ ਹੋ 3 ਸਾਲ ਸਰਕਾਰ ਨੂੰ ਵੀ ਹੋ ਗਿਆ ਗਾਇਦ ਤਾਂ ਕਈ ਆ ਰਹੇ ਕਈ ਜਾ ਰਹੇ ਸੋ ਇੱਕ ਵਾਰ ਬਹੁਤ ਬਹੁਤ ਥੈਂਕਸ ਆ